ਇਹ ਪੈਸੇ ਕਢਵਾ ਕੇ ਗੇਟ ਤੇ ਆਏ, ਇੱਕ ਲੇਡੀਜ਼ ਨੇ ਆਨੀ ਬਹਾਨੇ ਦੇ ਮੂਹਰੇ ਖੜ ਗਈ, ਦੋ ਦੋ ਬੰਦੇ ਹੋਰ ਉਹਦੇ ਮੂਹਰੇ ਹੋਣਗੇ। ਪਿਛਲੀ ਲੇਡੀਜ਼ ਨੇ ਬਹੁਤ ਹੀ ਫੁਰਤੀ ਨਾਲ ਇਹਨਾਂ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ, ਇਹਨਾਂ ਦੇ ਬੈਗ ਦੇ ਵਿੱਚੋਂ ਡੇਢ ਲੱਖ ਰੁਪਇਆ ਉਹਨਾਂ ਨੇ ਬੈਂਕ ਦੇ ਅੰਦਰ ਹੀ ਕੱਢ ਲਿਆ। ਪੀਐਨਬੀ ਬੈਂਕ ਦੀ ਇਹ ਘਟਨਾ ਹੈਗੀ ਪੱਕਾ ਖਾਲੀ ਰੋਡ ਦੀ। ਉੱਥੇ ਕੋਈ ਵੀ ਇੱਕ ਵੀ ਗਾਰਡ ਨਾ ਅੰਦਰ ਨਾ ਬਾਹਰ ਬੈਂਕ ਦੇ ਮੌਜੂਦ ਨਹੀਂ ਸੀ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਇਸ ਘਟਨਾ ਨੂੰ ਵੀ ਤੁਹਾਡਾ ਪੈਸਾ ਜਿਹੜਾ ਬੈਂਕ ਦੇ ਅੰਦਰ ਵੀ ਉਹ ਮਤਲਬ ਸੇਫ ਨਹੀਂ ਹੈ ਪੈਸਾ, ਤੇ ਬਾਹਰ ਤਾਂ ਆਪਾਂ ਕਾਨੂੰਨ ਵਿਵਸਥਾ ਦਾ ਕਿੰਨਾ ਮਾੜਾ ਹਾਲ ਹੈ। ਕਿੰਨੀ ਦਲੇਰੀ ਹੈ ਜੋ ਚੋਰਾਂ ਦੀ ਵੱਧ ਗਈ ਹੈ ਕਿ ਉਹ ਬੈਂਕ ਦੇ ਅੰਦਰ ਵੀ ਤੁਹਾਨੂੰ ਕਿੰਨਾ ਦਲੇ- ਦਲੇਰੀ ਨਾਲ ਉਹਨਾਂ ਨੇ ਮਤਲਬ ਫੁਰਤੀ ਨਾਲ ਪੈਸੇ ਇਹਨਾਂ ਦੇ ਬੈਗ ਦੇ ਵਿੱਚੋਂ ਕੱਢੇ ਤੇ ਇਹਨਾਂ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਦੋ ਲੇਡੀਜ਼ ਸੀਗੀਆਂ, ਫੜੀਆਂ ਗਈਆਂ ਅਜੇ ਤੱਕ?
ਨਾ, ਹਜੇ ਤੱਕ ਫੜੇ ਨਹੀਂ ਗਏ।
ਅੱਛਾ, ਕੰਪਲੇਂਟ ਦਿੱਤੀ ਹੈ ਤੁਸੀਂ ਕੋਈ?
ਕੰਪਲੇਂਟ ਦਿੱਤੀ ਜੀ।
ਕੰਪਲੇਂਟ ਇਹਨਾਂ ਨੇ ਦਿੱਤੀ ਹੈ। ਸ਼ੁੱਕਰਵਾਰ ਦੀ ਘਟਨਾ ਹੈ?
ਹਾਂਜੀ, ਸ਼ੁੱਕਰਵਾਰ ਦੀ।
ਅੱਛਾ, ਇਹ ਤੁਹਾਨੂੰ ਦੱਸਣਗੇ ਰਾਜੇ ਹੋਇਆ ਕੀ ਸੀ।
ਸ਼ੁੱਕਰਵਾਰ ਦੇ ਛੇ ਤਰੀਕ ਨੂੰ ਪੇਮੈਂਟ ਲੈਣ ਗਿਆ ਸੀ ਬੈਂਕ ਦੇ ਵਿੱਚੋਂ ਦਸ ਲੱਖ ਰੁਪਇਆ ਜੀ।
ਠੀਕ ਹੈ, ਠੀਕ ਹੈ।
ਉਹਦੇ ਵਿੱਚੋਂ ਛੇ ਲੱਖ ਰੁਪਇਆ ਪੇਮੈਂਟ ਮਿਲੀ ਸੀ। ਮਤਲਬ ਵੀ
ਛੇ ਲੱਖ ਰੁਪਏ ਇਹਨਾਂ ਨੂੰ ਬੈਂਕ ਵਾਲਿਆਂ ਨੇ ਦਿੱਤਾ, ਠੀਕ ਹੈ।
ਉਦੋਂ ਬਾਅਦ ਚੋਂ ਪੇਮੈਂਟ ਉਹਨਾਂ ਨੇ ਦੇਤੀ, ਮੈਂ ਲੈ ਕੇ ਉੱਥੋਂ ਚੱਲ ਪਿਆ ਜੀ ਬੈਂਕ ਤੋਂ।
ਠੀਕ ਹੈ।
ਦੋ ਲੇਡੀ, ਇੱਕ ਮੇਰੇ ਮੂਹਰ ਦੀ ਹੋ ਗਈ ਅਤੇ ਇੱਕ ਮੇਰੇ ਪਿੱਛੇ ਦੀ ਹੋ ਗਈ।
ਬੈਂਕ ਦੇ ਅੰਦਰ ਹੀ? ਇਹ ਬੈਂਕ ਦੇ ਅੰਦਰ ਦੀ ਘਟਨਾ ਤੁਹਾਨੂੰ ਦੱਸ ਰਹੇ ਨੇ।
ਹਾਂਜੀ, ਬੈਂਕ ਦੇ ਅੰਦਰ ਹੀ।
ਉਸ ਤੋਂ ਬਾਅਦ?
ਉਦੋਂ ਬਾਅਦ ਚੋਂ ਬੈਂਕ ਦੇ ਜਦੋਂ ਗੇਟ ਤੋਂ ਬਾਹਰ ਨਿਕਲਣ ਲੱਗਿਆ, ਦੋ ਆਦਮੀ ਪਹਿਲਾਂ ਹੀ ਨਿਕਲ ਰਹੇ ਸੀਗੇ ਜੀ ਗੇਟ ਦੇ ਵਿੱਚੋਂ।
ਠੀਕ ਹੈ।
ਉਹ ਜਿਹੜੀ ਦੂਸਰੀ ਲੇਡੀ ਸੀ, ਉਹ ਰਸਤਾ ਰੋਕਣ ਵਾਸਤੇ ਵੀ ਥੋੜ੍ਹਾ ਟਾਈਮ ਲੱਗ ਜੇ, ਦੂਸਰੀ ਲੇਡੀ ਨੇ ਪਿੱਛੋਂ ਆ ਕੇ ਸ਼ੋਲ ਇੱਧਰ ਕਰਕੇ ਪੇਮੈਂਟ ਕੱਢ ਲਈ ਉਹਦੇ ਵਿੱਚੋਂ ਡੇਢ ਲੱਖ ਰੁਪਈਆ ਜੀ।
ਓਕੇ। ਹੂੰ। ਤੁਹਾਨੂੰ ਪਤਾ ਨਹੀਂ ਲੱਗਿਆ?
ਨਾ, ਪਤਾ ਨਹੀਂ ਲੱਗਿਆ ਜੀ ਜਮਾਂ ਵੀ।
ਠੀਕ ਹੈ। ਤੁਸੀਂ ਦੇਖੋ ਚੋਰਾਂ ਦੀ, ਇਹਨੂੰ ਆਪਾਂ ਕਹਿ ਸਕਦੇ ਹਾਂ ਚਲਾਕੀ ਔਰ ਦਲੇਰੀ ਦੇਖੋ ਵੀ ਬੈਂਕ ਦੇ ਅੰਦਰ ਹੀ ਉਹਨਾਂ ਨੇ ਨਿਡਰ ਹੋ ਕੇ, ਉੱਥੇ ਕੋਈ ਐਡਾ ਵੱਡਾ ਬੈਂਕ ਹੈ ਪੀਐਨਬੀ ਬੈਂਕ, ਇੱਕ ਵੀ ਗਾਰਡ ਮੌਜੂਦ ਨਹੀਂ ਸੀਗਾ ਉੱਥੇ। ਫਿਰ ਉਸ ਤੋਂ ਬਾਅਦ?
ਉਦੋਂ ਬਾਅਦ ਚੋਂ ਪੇਮੈਂਟ ਲੈ ਕੇ ਮੈਂ ਘਰੇ ਪਕੜਾ ਦਿੱਤੀ, ਉਹ ਕਹਿੰਦੇ ਵੀ ਠੀਕ ਆ।
ਠੀਕ ਹੈ।
ਅਤੇ ਉਦੋਂ ਬਾਅਦ ਚੋਂ ਮੈਂ ਦੂਸਰੀ ਪੇਮੈਂਟ ਮੈਂ ਤਿੰਨ ਵਜੇ ਬੈਂਕ 'ਚੋਂ ਲੈ ਆਇਆ ਸੀ ਦੁਕਾਨ 'ਤੇ, ਉਹ ਪੇਮੈਂਟ ਪੂਰੀ ਸੀਗੀ।
ਠੀਕ ਹੈ। ਠੀਕ ਹੈ।
ਉਦੋਂ ਬਾਅਦ ਚੋਂ ਐਤਵਾਰ ਨੂੰ ਕਿਸੇ ਨੂੰ ਪੇਮੈਂਟ ਕਰਨੀ ਸੀ ਦਸ ਲੱਖ ਰੁਪਏ ਜੀ।
ਠੀਕ ਹੈ।
ਉਦੋਂ ਬਾਅਦ ਚੋਂ ਪਤਾ ਲੱਗਿਆ ਵੀ ਛੇ ਲੱਖ 'ਚੋਂ ਡੇਢ ਲੱਖ ਰੁਪਈਆ ਘੱਟ ਆ ਜੀ।
ਘੱਟ ਹੈ, ਬਾਅਦ ਚ ਪਤਾ ਲੱਗਿਆ ਤੁਹਾਨੂੰ।
ਹਾਂਜੀ ਹਾਂਜੀ, ਐਤਵਾਰ ਨੂੰ ਪਤਾ ਲੱਗਿਆ ਜੀ।
ਫਿਰ ਉਸ ਤੋਂ ਬਾਅਦ ਫਿਰ?
ਉਦੋਂ ਬਾਅਦ ਚੋਂ ਫਿਰ ਸੋਮਵਾਰ ਨੂੰ ਅਗਲੇ ਦਿਨ ਸੀ ਸੀ ਟੀ ਵੀ ਕੈਮਰੇ ਚੈੱਕ ਕੀਤੇ ਵੀ ਬੈਂਕ 'ਚੋਂ ਪੇਮੈਂਟ ਘੱਟ ਨਾ ਆ ਗਈ ਹੋਵੇ, ਪਰ ਉੱਥੋਂ ਪੇਮੈਂਟ ਪੂਰੀ ਸੀਗੀ।
ਘਟਨਾ ਪੂਰੀ ਸੀ, ਠੀਕ ਹੈ।
ਉਦੋਂ ਬਾਅਦ 'ਚੋਂ ਸ਼ਾਮ ਨੂੰ ਜਦੋਂ ਕੈਮਰੇ ਗੇਟ ਵਾਲਾ ਦੇਖਿਆ, ਉਸ 'ਚੋਂ ਪਤਾ ਲੱਗਿਆ ਵੀ ਦੂਸਰੀ ਲੇਡੀ ਨੇ ਪੈਸੇ ਕੱਢ ਲਏ ਉਹਦੇ ਵਿੱਚ ਬੈਗ 'ਚੋਂ ਡੇਢ ਲੱਖ ਰੁਪਏ।
ਬੈਂਕ ਦੇ ਅੰਦਰ ਹੀ ਡਾਕਾ ਪੈ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਦੇਖੋ ਬੈਂਕ ਦੀ ਨਲਾਇਕੀ ਤੇ ਸੀਸੀਟੀਵੀ। ਉਸ ਤੋਂ ਬਾਅਦ ਮੈਨੇਜਰ ਨਾਲ ਗੱਲ ਕੀਤੀ ਤੁਸੀਂ?
ਹਾਂਜੀ ਹਾਂਜੀ।
ਓਕੇ, ਕੀ ਕਹਿੰਦੇ ਉਹ?
ਉਹ ਕਹਿੰਦੇ ਵੀ ਗਾਰਡ ਸਾਡੀ ਜ਼ਿੰਮੇਵਾਰੀ ਹੈਗੀ ਵੀ ਗਾਰਡ ਹੈ ਨਹੀਂ ਸੀਗਾ, ਵੀ ਸਾਡੀ ਗਲਤੀ ਹੈਗੀ, ਮੰਨਦੇ ਅਸੀਂ।
ਠੀਕ ਹੈ, ਬੈਂਕ ਵਾਲੇ ਕਹਿੰਦੇ ਮੰਨੀ ਉਹਨਾਂ ਨੇ ਗੱਲ?
ਹਾਂਜੀ ਹਾਂਜੀ, ਮੰਨੀ ਆ, ਹਾਂਜੀ।
ਮੈਨੇਜਰ ਕੌਣ ਹੈ, ਨਾਮ ਕੀ ਹੈ?
ਮੈਨੇਜਰ ਨਾਮ ਤਾਂ ਨਹੀਂ ਪਤਾ ਜੀ ਨਾ।
ਨਾਮ ਨਹੀਂ, ਚਲੋ ਤੁਹਾਨੂੰ ਪਤਾ ਪਤਾ ਕਰਾਂਗੇ, ਤੁਹਾਨੂੰ ਵੀਡੀਓ ਅਗਲੀ ਵੀ ਪਾਵਾਂਗੇ। ਅਸੀਂ ਉਸ ਦੀ ਵੀਡੀਓ ਵੀ ਪੇਜ ਦੇ ਉੱਤੇ ਪਾਈ ਹੈ ਜਿੱਥੇ ਕਿ ਉਹ ਦੋ ਲੇਡੀਜ਼ ਨੇ ਜੋ ਬਹੁਤ ਹੀ ਚੁਸਤੀ ਨਾਲ ਇਹਨਾਂ ਦਾ ਜਿਨ੍ਹਾਂ ਨੇ ਪੈਸਾ ਕੱਢਿਆ ਹੈ, ਉਹ ਵੀ ਸਾਡੇ ਪੇਜ ਤੇ ਪਾਈ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨ। ਪੁਲਿਸ ਕੰਪਲੇਂਟ ਕੀਤੀ ਹੈ? ਉਹ ਕੀ ਕਹਿੰਦੇ?
ਹਾਂਜੀ, ਹਾਂਜੀ। ਉਹ ਕਹਿੰਦੇ ਵੀ ਇੱਕ ਅੱਧੇ ਦਿਨ ਚ ਪਤਾ ਲਾ ਲਾਂਗੇ ਜੀ।
ਪਤਾ ਲੱਗ ਜੂਗਾ। ਚਲੋ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਅਸੀਂ ਇਹੀ ਦੱਸਣਾ ਸੀ ਵੀ ਧਿਆਨ ਰੱਖੋ, ਪੈਸਾ ਬੈਂਕਾਂ ਦੇ ਵਿੱਚ ਤੇ ਅੰਦਰ ਤੇ ਬਾਹਰ ਕਾਨੂੰਨ ਦੀ ਬਹੁਤ ਹੀ ਮਾੜਾ ਹਾਲ ਹੈ। ਬਹੁਤ ਬਹੁਤ ਧੰਨਵਾਦ ਜੀ। ਹੂੰ ਹਾਂ।